ਦੇ ਨਾਲ ਨਾਲ ਕੱਪੜੇ ਦੇ ਉੱਪਰ ਸਲਾਈ ਲਗਾਉਣੀ ਹੈਗੀ ਆ। ਅਗਰ ਸਲਾਈ ਬੁਕਰਮ ਤੇ ਲੱਗ ਜੂਗੀ ਤੇ ਸਲਵਾਰ ਉੱਥੋਂ ਸਾਡੀ ਛੋਟੀ ਹੋ ਜੂਗੀ। ਹੁਣ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਜਦੋਂ ਅਸੀਂ ਪੌਂਚੇ ਬਣਾਉਂਦੇ ਹਾਂ ਤੇ ਆਹ ਵਾਲਾ ਸਲਵਾਰ ਵਾਲਾ ਜਿਹੜਾ ਕੱਪੜਾ ਹੁੰਦਾ ਇੱਥੇ ਵਲ ਪੈ ਜਾਂਦਾ ਆ, ਉਹ ਜ਼ਰੂਰ ਦੇਖ ਲੈਣ ਮੇਰੀ ਇਹ ਵਾਲੀ ਵੀਡੀਓ ਜੀ। ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਰੱਖ ਲੈਣਾ ਹੈਗਾ ਕੱਪੜੇ ਨੂੰ, ਠੀਕ ਆ ਜੀ। ਆਪਣੀ ਸਲਵਾਰ ਨੂੰ ਇਸ ਤਰੀਕੇ ਦੇ ਨਾਲ ਰੱਖ ਕੇ ਨਾ ਆਪਾਂ ਸਲਾਈ ਜਿਹੜੀ ਲਗਾਉਣੀ ਆ, ਐਵੇਂ ਪੈਰ ਪੈਰ ਦੀ ਇੱਥੇ ਲਗਾਉਣੀ ਆ ਆਹ ਚੀਜ਼ ਤੇ। ਆਹ ਜਿਹੜੀ ਸਾਡੀ ਸਲਾਈ ਆ ਨਾ, ਇਹਦੇ ਉੱਪਰ ਨਾਲ ਨਾਲ ਇਸ ਤਰੀਕੇ ਦੇ ਨਾਲ ਸਲਾਈ ਆਪਾਂ ਲਗਾਉਣੀ ਹੈਗੀ ਆ, ਠੀਕ ਆ। ਨੀਚੇ ਵਾਲਾ ਜਿਹੜਾ ਸਾਡਾ ਆਹ ਵਾਲਾ ਸਾਡਾ ਕੱਪੜਾ, ਇਹਨੂੰ ਇਸ ਤਰ੍ਹਾਂ ਉੱਪਰ ਨੂੰ ਰੱਖਣਾ ਆ, ਠੀਕ ਆ ਜੀ। ਹੁਣ ਆਪਾਂ ਇੱਥੇ ਨਾਲ ਨਾਲ ਸਲਾਈ ਲਗਾਉਣੀ ਹੈਗੀ ਆ। ਤੇ ਜਿਹੜੇ ਸਾਡੇ ਪੱਲੇ ਤੇ ਕੁੰਦੇ ਵਾਲੀ ਆਹ ਵਾਲੀ ਸਲਾਈ ਹੁੰਦੀ ਆ, ਇਹਨੂੰ ਅਸੀਂ ਜਿੱਧਰ ਨੂੰ ਇਹ ਸੈੱਟ ਹੁੰਦੀ ਉੱਧਰ ਨੂੰ ਹੀ ਬਿਠਾ ਲੈਣਾ ਆ। ਇਹਨੂੰ ਇਸ ਤਰੀਕੇ ਦੇ ਨਾਲ ਐਦਾਂ ਨਹੀਂ ਕਰਨਾ ਹੈਗਾ। ਜੇ ਇਹ ਅੰਦਰ ਨੂੰ ਆ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਹੀ ਰੱਖਾਂਗੇ। ਇੱਥੇ ਆਪਾਂ ਜਿਹੜੀ ਸਿੱਧੀ ਸਲਾਈ ਖਿੱਚਣੀ ਹੈਗੀ ਆ ਸਭ ਤੋਂ ਪਹਿਲਾਂ, ਐਦਾਂ ਪੌਂਚੇ ਨੂੰ ਰੱਖ ਕੇ ਐਦਾਂ ਸਲਾਈ ਖਿੱਚਣੀ ਆ। ਦੇਖੋ, ਇਸ ਤਰ੍ਹਾਂ ਅਸੀਂ ਜਿਹੜੀ ਸਲਾਈ ਖਿੱਚ ਲਈ ਆ ਬਰੀਕ ਬਰੀਕ ਵਾਲੀ। ਤੇ ਹੁਣ ਆਪਾਂ ਇਹਨੂੰ ਜਦੋਂ ਸਿੱਧਾ ਕਰਨਾ ਆ, ਫਿਰ ਇਹਨੂੰ ਅੰਦਰ ਨੂੰ ਫੋਲਡ ਕਰਨਾ ਹੈ, ਠੀਕ ਆ ਜੀ। ਇਸ ਤਰੀਕੇ ਦੇ ਨਾਲ ਵਲ ਜਿਹੜਾ ਆ ਪੌਂਚੇ 'ਚ ਨਹੀਂ ਪੈਣਾ ਹੈਗਾ ਬਿਲਕੁਲ ਵੀ, ਉੱਪਰ ਕੱਪੜੇ ਦੇ ਵਿੱਚ ਵਲ ਨਹੀਂ ਪਊਗਾ। ਦੇਖੋ, ਐਵੇਂ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇੱਥੋਂ ਸਿੱਧਾ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਫਿਰ ਆਪਾਂ ਜਿਹੜੀ ਇੱਥੇ ਇਹਨੂੰ ਸਿੱਧਾ ਕਰਕੇ ਸਲਾਈ ਲਗਾਉਣੀ ਆ। ਜਦੋਂ ਆਪਾਂ ਸਲਾਈ ਲਗਾਉਂਦੇ ਆ, ਜਿੱਥੇ ਸਾਡਾ ਕੱਪੜਾ ਸੈੱਟ ਹੁੰਦਾ ਅਸੀਂ ਉੱਥੇ ਹੀ ਇਹਨੂੰ ਸੈੱਟ ਕਰਨਾ। ਇਹਨੂੰ ਆਪਾਂ ਖਿੱਚ ਕੇ ਐਦਾਂ ਨਹੀਂ ਕਰਨਾ ਹੈਗਾ। ਜੇ ਸਾਡੇ ਕੋਲ ਐਦਾਂ ਸੈੱਟ ਹੁੰਦਾ ਤਾਂ ਐਦਾਂ ਹੀ ਹੋਣ ਦਿਓ, ਠੀਕ ਆ ਜੀ। ਜੇ ਉਰੇ ਨੂੰ ਹੁੰਦਾ ਤਾਂ ਉਰੇ ਨੂੰ ਕਰ ਲਓ। ਆਪਾਂ ਇਹਨੂੰ ਖਿੱਚ ਕੇ ਜਿਹੜਾ ਵਲ ਨਹੀਂ ਪਾਉਣਾ। ਆਪਾਂ ਖਿੱਚ ਕੇ ਵੀ ਜਦੋਂ ਪਾਉਂਦੇ ਆ ਤੇ ਫਿਰ ਐਵੇਂ ਵਲ ਪੈ ਜਾਂਦੇ ਆ ਸਾਡੇ ਕੋਲ। ਆਪਾਂ ਇਹਨੂੰ ਜਿੱਥੇ ਸੈੱਟ ਆ ਉੱਥੇ ਕਰਨਾ। ਤੇ ਨੀਚੇ ਸਾਡੀ ਆਹ ਵਾਲੀ ਸਲਾਈ ਆ ਜਿਹੜੀ, ਜੇ ਸਾਡੀ ਸੱਜੇ ਪਾਸੇ ਨੂੰ ਆ ਤਾਂ ਸੱਜੇ ਪਾਸੇ ਨੂੰ ਹੀ ਰਹਿਣ ਦਿਓ, ਜੇ ਉਰੇ ਨੂੰ ਆ ਤਾਂ ਇਹਨੂੰ ਉਰੇ ਨੂੰ ਰਹਿਣ ਦਿਓ, ਠੀਕ ਹੈ। ਇੱਕ ਮਤਲਬ ਸਿੱਧੀ ਲਾਈਨ ਦੇ ਵਿੱਚ ਆਉਣੀ ਚਾਹੀਦੀ ਆ, ਤਾਂ ਵੀ ਸਾਡੇ ਕੋਲ ਵਲ ਸਲਵਾਰ ਦੇ ਵਿੱਚ ਪੈ ਜਾਂਦਾ ਅਗਰ ਇਹ ਸੀਣ ਵੀ ਸਾਡੀ ਉੱਚੀ ਨੀਵੀਂ ਹੋ ਜੇ ਤੇ। ਹੁਣ ਆਪਾਂ ਨੇ ਇੱਥੋਂ ਪੈਰ ਪੈਰ ਦੀ ਸਲਾਈ ਜਿਹੜੀ ਉਹ ਲਗਾਉਣੀ ਹੈਗੀ ਆ।
ਦੇਖੋ, ਨੀਚੇ ਤੋਂ ਜਿਹੜੀ ਸਿਲਾਈ ਲਗਾਈ ਹੈ, ਉਹਦੇ ਵਿੱਚ ਕੋਈ ਵੀ ਵਲ ਜਿਹੜਾ ਨਹੀਂ ਪਿਆ ਹੈਗਾ, ਠੀਕ ਹੈ ਜੀ। ਹੁਣ ਆਪਾਂ ਉੱਪਰ ਵਾਲੀ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਪੌਂਚੇ 'ਤੇ ਜਿੱਥੇ ਆਪਾਂ ਵਰਕ ਕਰਨਾ ਹੁੰਦਾ ਹੈ ਤੇ ਵਲ ਨਹੀਂ ਪੈਂਦਾ ਹੈਗਾ, ਸਿੱਧਾ ਹੀ ਸਾਫ਼ ਜਿਹੜਾ ਕੱਪੜਾ ਜੁੜ ਜਾਂਦਾ, ਕੋਈ ਇਹਦੇ ਵਿੱਚ ਵਲ ਨਹੀਂ ਪਊਗਾ। ਇਸ ਤਰ੍ਹਾਂ ਸਿਲਾਈ ਲਗਾਇਆ ਕਰੋ ਸਾਰੇ ਜਣੇ। ਐਕਸਟਰਾ ਜਿਹੜਾ ਹੁੰਦਾ ਸਾਡੇ ਕੋਲ, ਉਹਦੀ ਆਪਾਂ ਕਟਿੰਗ ਕਰ ਲੈਣੀ ਆ। ਦੇਖੋ, ਅਸੀਂ ਬੁਕਰਮ ਜੋੜੀ ਹੈ ਤੇ ਨੀਚੇ ਕੋਈ ਵੀ ਵਲ ਜਿਹੜਾ ਨਹੀਂ ਪਿਆ ਹੈਗਾ। ਬਿਲਕੁਲ ਹੀ ਵਧੀਆ ਢੰਗ ਦੇ ਨਾਲ ਜਿਹੜੀ ਬੁਕਰਮ ਜੁੜ ਗਈ ਹੈ ਸਾਡੇ ਕੋਲ, ਕੋਈ ਵੀ ਵਲ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਇਸ ਤਰ੍ਹਾਂ ਸਿਲਾਈ ਲਗਾਉਂਗੇ ਤੇ ਫਿਰ।